मनछा खराब होती है नियत खराब होती है पेट तो, तो अपने को ये करना है अब लगभग सब लोग मानते हैं कि पंजाब में भी आम आदमी पार्टी की सरकार बनेगी अपने को ये करना है जी कि ये रेड राज बंद करना है अरविंद केजरीवाल ने ये ऐलान जिलंदरविच करवाए गए अग्रवाल सम्मेलन के दौरान कीता केजरीवाल ने कहा कि छोटे व्यापारियों को परेशान करने के लिए रेडा पवाइयां जा रही हैं ने ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦਾ ਪੂਰਾ ਭਰੋਸਾ ਜਤਾਉਂਦੇ ਆ ਕੇਜਰੀਵਾਲੇ ਵਪਾਰੀਆਂ ਨੂੰ ਰੇਡ ਰਾਜ ਤੋਂ ਮੁਕਤੀ ਦਿਵਾਉਣ ਦਾ ਵਾਅਦਾ ਕੀਤਾ। ਇਸਰਾਨ ਕੇਜਰੀਵਾਲ ਦੇ ਨਿਸ਼ਾਨੇ ਦੇ ਉਤੇ ਕੇਂਦਰ ਸਰਕਾਰ ਵੀ ਰਹੀ। ਉਹਨਾਂ ਕਿਹਾ ਕਿ ਕਾਲੇ ਧਨ ਦੇ ਨਾਂ ਤੇ ਰੇਡਾਂ ਪਵਾਉਣ ਦੀ ਥਾਂ ਜੇ ਕੇਂਦਰ ਸਰਕਾਰ ਵਿਜੇ ਮਾਲੀਆ ਨੂੰ ਕਾਬੂ ਕਰ ਲਵੇ ਤਾਂ ਜ਼ਿਆਦਾ ਬਿਹਤਰ ਹੋਵੇਗਾ। ਅਬ ਲਗਭਗ ਸਭ ਲੋਕ ਮੰਨਤੇ ਹਨ ਕਿ ਪੰਜਾਬ ਮੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਆਪਣੇ ਕੋਈ ਇਹ ਕਰਨਾ ਹੈ ਜੀ ਕਿ ਇਹ ਰੇਡ ਰਾਜ ਬੰਦ ਕਰਨਾ ਹੈ। मैं केंद्र सरकार से भी आज इस मंच के जरिए अपील करना चाहता हूं कि इनकम टैक्स की रेड पूरे देश में बंद करें छोटे-छोटे व्यापारियों पे कह रहे काले धन लाने का टारगेट पूरा करना है एक विजय माल्या को पकड़ के ले आओ बाहर से सारा टारगेट पूरा हो जाएगा जींदर पांचे केजरीवाल दा महिला कांग्रेस कार्यकर्ताओं ने विरोध कीता ते ओनां नु काले छंडे बखाये ते नाल ही गो बैक केजरीवाल दे नारे भी लाए ਇਸ ਤੋਂ ਪਹਿਲਾਂ ਅੰਮ੍ਰਿਤਸਰ ਵਿੱਚ ਵੀ ਕੇਜਰੀਵਾਲ ਦਾ ਏਸੇ ਤਰੀਕੇ ਵਿਰੋਧ ਕੀਤਾ ਗਿਆ ਸੀ ਦਿੱਲੀ ਵਿੱਚ ਜਿਸਕੇ ਨੇਤਾਵਾਂ ਨੇ ਆਮ ਆਦਮੀ ਪਾਰਟੀ ਦਾ ਸ਼ੋਸ਼ਣ ਕੀਤਾ ਆਮ ਔਰਤਾਂ ਦਾ ਸ਼ੋਸ਼ਣ ਕੀਤਾ ਡਰ ਕੇ ਪੰਜਾਬ ਦੀ ਮਹਿਲਾؤں سے ਡਰ ਕੇ ਰੂਟ ਬਦਲ ਕੇ ਨਿਕਲੇ ਪੰਜੇ ਮੇਂ ਇਤਨੀ ਤਾਕਤ ਹੈ ਕਿ ਇੱਕ ਝਾੜੂ ਦਾ ਸੀ ਇੱਕ ਮੋਟਾ ਨਾ ਫੜ ਲਿਆ ਪੰਜੇ ਨਾਲ ਘੁੱਟ ਕੇ ਛੁੱਟ ਕੇ ਮਾਰਾਂਗੇ ਟੀਲਾ ਟੀਲਾ ਕਰ ਦਾਂਗੇ ਇਸ ਕਰਕੇ ਉਹ ਟੀਲਾ ਟੀਲਾ ਹੋ ਕੇ ਉੱਪਰ ਦੀ ਸੜਕ ਤੇ ਗਿਆ ਇਹਨੀਆਂ ਤੇ ਮਹਿਲਾ ਕੋ ਡਰ ਗਿਆ ਵੈਰੀ ਸ਼ੇਮ ਕੇਜਰੀਵਾਲ ਉਧਰ ਫਤਿਹਗੜ੍ਹ ਸਾਹਿਬ ਦੇ ਵਿੱਚ ਸੰਗਤ ਦਰਸ਼ਨ ਕਰਨ ਪੁੱਜੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕੇਜਰੀਵਾਲ ਦੀ ਫੇਰੀ ਦੇ ਉੱਤੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਲੋਕ ਜਾਣਦੇ ਨੇ ਕਿ ਕੇਰੀ ਪਾਰਟੀ ਪੰਜਾਬ ਦੇ ਹਿੱਤ ਵਿੱਚ ਹੈ ਤੇ ਕਿਹੜੀ ਨਹੀਂ ਮੈਂ ਕੁਝ ਨਹੀਂ ਕਹਿਣਾ ਜੀ ਮੈਂ ਤਾਂ ਦਾ ਕੋਈ ਆਵੇ ਉਹ ਸਾਰਿਆਂ ਨੂੰ ਮੈਂ ਤਾਂ ਪੰਜਾਬ ਚ ਆਉਣ ਤੇ ਵੈਲਕਮ ਹੈਦਾ ਖੁਸ਼ ਆਮਦੀਦ ਬਾਦਲ ਸਾਹਿਬ ਮੇਰਾ ਕਿਸੇ ਨਾਲ ਝਗੜਾ ਨਹੀਂ ਮੇਰਾ ਕਿਸੇ ਨਾਲ ਨਹੀਂ ਪੰਜਾਬ ਦੇ ਲੋਕ ਸਮਝ ਸਮਝਦੇ ਆ ਕਿ ਸਾਡੀ ਬਾਗਡੋਰ ਕਿਸਦੇ ਹੱਥ ਚ ਹੋਵੇ ਜਿਹੜਾ ਸਾਨੂੰ ਕਿਸੇ ਮੰਜ਼ਲ ਤੇ ਪਹੁੰਚਾਵੇ